ਬਾਬਾ ਜੀ ਦੇ ਦਰਬਾਰ ਦੇ ਜਾਂ ਗੁਰੂ ਸਾਹਿਬਾਂ ਦੇ ਸਥਾਨਾਂ ਦੇ, ਤੇ ਨਾਲੇ ਆਹ ਨੌਜਵਾਨਾਂ ਵੱਲ ਦੇਖੋ ਵੀ ਇਹ ਨਸ਼ੇੜੀ ਨੇ ਜਿਹੜੇ ਕਹਿੰਦੇ ਕਿ ਪੰਜਾਬ ਸਾਰਾ ਨਸ਼ੇੜੀਆਂ ਦਾ ਹੋ ਗਿਆ। ਆ ਕੇ ਵੇਖੋ ਪੰਜਾਬ ਦੇ ਨੌਜਵਾਨਾਂ ਨੂੰ ਕਿ ਕਿੰਨੇ ਜੋਸ਼ ਦੇ ਨਾਲ, ਇੰਨੀ ਸ਼ਕਤੀ ਕਿ ਬਿਨਾਂ ਕਿਸੇ ਹਥਿਆਰਾਂ ਦੇ ਲੜਨ ਵਾਲੇ ਇਹ ਲੋਕ ਹੈ। ਇੰਨੀ ਵੱਡੀ ਹਿੰਮਤ ਇਹਨਾਂ ਨੌਜਵਾਨਾਂ ਨੇ ਸਵੇਰ ਤੋਂ ਲੈ ਕੇ, ਕੱਲ੍ਹ ਤੋਂ ਲੈ ਕੇ ਬਲਕਿ ਇਹ ਕੀਤੀ ਹੈ, ਤੇ ਮੈਂ ਸਮਝਦਾ ਕਿ ਹਜ਼ਾਰਾਂ ਨੌਜਵਾਨ ਇਹਨਾਂ ਦਿਨਾਂ ਵਿੱਚ ਇੱਥੇ ਸੇਵਾ ਕਰਕੇ ਗਏ ਆ।
ਬਾਬਾ ਜੀ, ਡੰਗੇ 'ਚ ਕਿੰਨੀਆਂ ਕੁ ਬੋਰੀਆਂ ਇਸਤੇਮਾਲ ਕੀਤੀਆਂ ਗਈਆਂ?
ਦੋ ਦੋ ਢਾਈ ਲੱਖ ਦੇ ਨੇੜੇ ਤੇੜੇ ਲੱਗ ਗਈ ਜਿਹੜੀ ਆਪਾਂ ਡੰਗੇ ਦੀ ਮਿੱਟੀ ਲਾਈ।
ਇਤਿਹਾਸਕ ਨਗਰੀ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਸਥਿਤ ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਜਿਸ ਨੂੰ ਕੁਝ ਦਿਨ ਪਹਿਲਾਂ ਇੱਕ ਡੰਗਾ ਡਿੱਗਣ ਦੇ ਕਾਰਨ ਇਮਾਰਤ ਨੂੰ ਖਤਰਾ ਹੋ ਗਿਆ ਸੀ, ਜਿਸ ਕਾਰਨ ਇਤਿਹਾਸਿਕ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਵਿਖੇ ਸੈਂਕੜੇ ਹੀ ਨੌਜਵਾਨਾਂ ਨੇ ਪਿਛਲੇ ਛੇ ਸੱਤ ਦਿਨਾਂ ਤੋਂ ਮਿਹਨਤ ਕਰਕੇ ਆਪਣੇ ਸੈਂਕੜੀਆਂ ਹੀ ਟਰਾਲੀਆਂ ਦੇ ਨਾਲ ਭਰਤ ਪਾਣੀ ਸ਼ੁਰੂ ਕਰ ਦਿੱਤੀ ਤੇ ਨਾਲ ਹੀ ਇਮਾਰਤ ਨੂੰ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ। ਕਿਉਂਕਿ ਨਾਲ ਹੀ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਤੇ ਸਤਨਾਮ ਵਾਹਿਗੁਰੂ ਦਾ ਨਾਂ ਲੈ ਕੇ ਤਾਂ ਪੁਕਾਰਿਆ ਜਾਂਦਾ ਤੇ ਇਹਨਾਂ ਦੀ ਸੇਵਾ ਨੂੰ ਵੀ ਸਲਾਮ ਕੀਤੀ ਜਾ ਰਹੀ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਅਮਰਜੀਤ ਸਿੰਘ ਚਾਵਲਾ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ, ਤੇ ਉਹਨਾਂ ਨੇ ਨਾਲ ਹੀ ਜਦੋਂ ਨੌਜਵਾਨਾਂ ਨੂੰ ਹੋਕਾ ਮਾਰਿਆ ਕਿ ਸਾਨੂੰ ਮਿਲ ਕੇ ਇਸ ਇਮਾਰਤ ਦੇ ਲਈ, ਇਸ ਗੁਰੂ ਘਰ ਦੇ ਲਈ ਸਾਨੂੰ ਸਾਂਝੇ ਹੋ ਕੇ, ਇਕੱਤਰ ਹੋ ਕੇ ਸੇਵਾ ਕਰਨ ਦੀ ਲੋੜ ਹੈ, ਉੱਥੇ ਹੀ ਕਾਰ ਸੇਵਾ ਵਾਲੇ ਬਾਬਾ ਬਾਬਾ ਕੁਲਵੰਤ ਸਿੰਘ ਜੀ, ਬਾਬਾ ਬਚਨ ਸਿੰਘ ਜੀ, ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਵੀ ਹੋਕਾ ਮਿਲਿਆ। ਪਹਿਲਾਂ ਗੱਲਬਾਤ ਕਰਦੇ ਆ ਸਭ ਤੋਂ ਪਹਿਲਾਂ ਚਾਵਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਕੀਤੀ ਜਾਵੇ ਕਿੰਨੇ ਦਿਨਾਂ ਤੋਂ ਨੌਜਵਾਨ ਇੱਥੇ ਡੰਗੇ ਦੀ ਸੇਵਾ ਕਰ ਰਹੇ ਆ ਤੇ ਨੌਜਵਾਨਾਂ ਦੇ ਹੌਸਲਾ ਅਫਜ਼ਾਈ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਬਹੁਤ ਮਹਾਨ ਨਗਰੀ, ਮਹਾਨ ਧਰਤੀ ਅਤੇ ਵਿਸ਼ੇਸ਼ ਕਰਕੇ ਜੋ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੀਨ ਦੁਨੀ ਦਾ ਟਿੱਕਾ ਜੀ, ਜੋ ਵਾਰ ਮੰਗਿਆ ਸੋ ਵਾਰ ਦਿੱਤਾ ਜੀ, ਉਸ ਪਾਵਨ ਸਥਾਨ ਦੀ ਪਿਛਲੇ ਕੋਈ ਦਸ ਦਿਨਾਂ ਤੋਂ ਬਹੁਤ ਵੱਡੇ ਪੱਧਰ ਤੇ ਸੇਵਾ ਜੋ ਚੱਲ ਰਹੀ ਹੈ, ਕਿਉਂਕਿ ਬਰਸਾਤਾਂ ਦੇ ਮੌਸਮ ਵਿੱਚ ਪਹਿਲਾਂ ਜੋ ਗੁਰੂ ਸਾਹਿਬ ਦਾ ਤੀਰਥ ਸਾਹਿਬ ਸਥਾਨ ਹੈ, ਉਸ ਸਥਾਨ ਦੇ ਉੱਤੇ ਡੰਗੇ ਡੰਗਾ ਡਿੱਗਿਆ। ਉਸ ਦੇ ਨਾਲ ਜਿਹੜੀ ਲੰਗਰ ਵਾਲੀ ਸਾਈਡ ਹੈ, ਉਸ ਪਾਸੇ ਵੀ ਬਿਲਡਿੰਗ ਨੂੰ ਥੋੜ੍ਹਾ ਜਿਹਾ, ਉਸ ਪਾਸੇ ਵੀ ਕਾਫੀ ਨੁਕਸਾਨ ਹੋਣ ਦਾ ਖਤਰਾ ਪੈਦਾ ਹੋਇਆ। ਅਤੇ ਇਹ ਦੋ ਕੁ ਦਿਨ ਪਹਿਲਾਂ ਬਰਸਾਤ ਦੇ ਕਾਰਨ ਜਿਹੜਾ ਬਾਬਾ ਗੁਰਦਿੱਤਾ ਜੀ ਦੇ ਸਥਾਨ ਦੇ ਪਿਛਲੇ ਪਾਸੇ ਜਿੱਥੋਂ ਰਸਤਾ ਅੰਦਰ ਜਾਣ ਦਾ ਬਣਿਆ ਸੀ, ਉਸ ਸਥਾਨ ਤੋਂ ਵੀ ਮਿੱਟੀ ਖਿਸਕੀ, ਜਿਹਦੇ ਕਰਕੇ ਵੱਡੀ ਬਿਲਡਿੰਗ ਨੂੰ ਖਤਰਾ ਮਹਿਸੂਸ ਕੀਤਾ ਗਿਆ। ਲੇਕਿਨ ਮੈਂ ਸਮਝਦਾ ਕਿ ਧੰਨ ਗੁਰੂ ਧੰਨ ਸਿੱਖ ਪਿਆਰੇ, ਜਿਨ੍ਹਾਂ ਨੇ ਅੱਜ ਬਹੁਤ ਵੱਡੇ ਪੱਧਰ ਤੇ ਇੰਨੀਆਂ ਵੱਡੀ ਸੰਗਤ ਦੇ ਇੱਥੇ ਇਕੱਠਿਆਂ ਹੋ ਕੇ ਟਰੈਕਟਰ ਟਰਾਲੀਆਂ ਲਿਆ ਕੇ ਅੱਜ ਅੱਜ ਦੇ ਦਿਨ ਵਿੱਚ ਥੱਲੋਂ ਘੱਟੋ ਘੱਟ ਮੇਰੇ ਹਿਸਾਬ ਨਾਲ ਕੋਈ ਪੰਜਾਹ ਸੱਠ ਫੁੱਟ ਉੱਚਾ ਤੇ ਤੀਹ ਪੈਂਤੀ ਫੁੱਟ ਚੌੜਾ ਏਰੀਆ ਜਿਹੜਾ ਉਹ ਮਿੱਟੀ ਦੇ ਨਾਲ ਭਰ ਕੇ ਉੱਥੇ ਉਸ ਜਿਹੜੀ ਬਿਲਡਿੰਗ ਦਾ ਜਿਹੜਾ ਖਤਰਾ ਸੀ ਉਹਨੂੰ ਟਾਲਿਆ ਗਿਆ ਤੇ ਬਹੁਤ ਵੱਡਾ ਉਤਸ਼ਾਹ ਨੌਜਵਾਨਾਂ ਵਿੱਚ ਅਤੇ ਹੋਰ ਜੋ ਗੁਰਮੁਖ ਸੰਗਤਾਂ ਇੱਥੇ ਪਹੁੰਚੀਆਂ ਉਹ ਵੇਖਣ ਨੂੰ ਮਿਲਿਆ। ਮੈਂ ਸਮਝਦਾ ਕਿ ਇੱਥੇ ਜਿਹੜੇ ਸਾਡੇ ਲੋਕ ਕਈ ਵਾਰ ਪੁੱਠਾ ਪ੍ਰਚਾਰ ਕਰਦੇ ਆ, ਉਹਨਾਂ ਨੂੰ ਚਾਹੀਦਾ ਕਿ ਇੱਥੇ ਆਉਣ, ਆ ਕੇ ਨਾਲੇ ਤਾਂ ਦਰਸ਼ਨ ਕਰੋ ਬਾਬਾ ਜੀ ਦੇ ਦਰਬਾਰ ਦੇ ਜਾਂ ਗੁਰੂ ਸਾਹਿਬਾਂ ਦੇ ਸਥਾਨਾਂ ਦੇ, ਤੇ ਨਾਲੇ ਆਹ ਨੌਜਵਾਨਾਂ ਵੱਲ ਦੇਖੋ ਵੀ ਇਹ ਨਸ਼ੇੜੀ ਨੇ ਜਿਹੜੇ ਕਹਿੰਦੇ ਕਿ ਪੰਜਾਬ ਸਾਰਾ ਨਸ਼ੇੜੀਆਂ ਦਾ ਹੋ ਗਿਆ। ਆ ਕੇ ਵੇਖੋ ਪੰਜਾਬ ਦੇ ਨੌਜਵਾਨਾਂ ਨੂੰ ਕਿ ਕਿੰਨੇ ਜੋਸ਼ ਦੇ ਨਾਲ, ਇੰਨੀ ਸ਼ਕਤੀ ਕਿ ਬਿਨਾਂ ਕਿਸੇ ਹਥਿਆਰਾਂ ਦੇ ਲੜਨ ਵਾਲੇ ਇਹ ਲੋਕ ਹੈ। ਇਹ ਉਹ ਇਹਨਾਂ 'ਚ ਇੰਨੀ ਵੱਡੀ ਸ਼ਕਤੀ ਹੈ ਕਿ ਦੁਸ਼ਮਣ ਸਾਹਮਣੇ ਖੜਾ ਹੋਵੇ ਤਾਂ ਉਹਨੂੰ ਮਤਲਬ ਛੱਕੇ ਛੁਡਾ ਦੇਣ, ਤੇ ਬਹੁਤ ਵੱਡੀ ਹਿੰਮਤ ਵਾਲੇ,
ਬੋਲੇ ਸੋ ਨਿਹਾਲ।
ਇੰਨੀ ਵੱਡੀ ਹਿੰਮਤ ਇਹਨਾਂ ਨੌਜਵਾਨਾਂ ਨੇ ਸਵੇਰ ਤੋਂ ਲੈ ਕੇ ਕੱਲ੍ਹ ਤੋਂ ਲੈ ਕੇ ਬਲਕਿ ਇਹ ਕੀਤੀ ਹੈ। ਤੇ ਮੈਂ ਸਮਝਦਾ ਕਿ ਹਜ਼ਾਰਾਂ ਨੌਜਵਾਨ ਇਹਨਾਂ ਦਿਨਾਂ ਵਿੱਚ ਇੱਥੇ ਸੇਵਾ ਕਰਕੇ ਗਏ ਆ। ਮੈਂ ਪੱਤਰਕਾਰ ਭਾਈਚਾਰੇ ਦਾ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਬਟੌਰ ਸਾਹਿਬ ਦਾ, ਤੁਹਾਡਾ ਲਟਾਵਾ ਸਾਹਿਬ ਜੀ, ਤੁਹਾਡਾ ਸੰਨੀ ਸਾਹਿਬ, ਜਿੰਨੇ ਹੋਰ ਸਾਡੇ ਵੀਰ ਇੱਥੇ ਪਿਛਲੇ ਦਿਨਾਂ 'ਚ ਰਾਣਾ ਜੀ ਹੋਰ ਵੀ ਆਉਂਦੇ ਰਹੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੀ ਇੱਥੋਂ ਦੀ ਜਿਹੜੀ ਸੇਵਾ ਸੀ ਉਸ ਨੂੰ ਸੰਗਤ ਤੱਕ ਪਹੁੰਚਾਇਆ, ਹੋਰ ਉਤਸ਼ਾਹ ਵਧਿਆ ਅਤੇ ਦੂਰ ਦੂਰ ਤੋਂ ਵੀ ਸੰਗਤਾਂ, ਗੜ੍ਹ ਸ਼ੰਕਰ ਤੋਂ ਵੀ ਸੰਗਤਾਂ ਆਈਆਂ ਅਤੇ ਨਵਾਂ ਸ਼ਹਿਰ ਤੋਂ ਵੀ ਸੰਗਤਾਂ ਆਈਆਂ, ਚੰਡੀਗੜ੍ਹ ਮੋਹਾਲੀ ਤੋਂ ਵੀ, ਅਨੰਦਪੁਰ ਸਾਹਿਬ ਤੋਂ ਵੀ, ਕੀਰਤਪੁਰ ਸਾਹਿਬ ਤੋਂ ਵੀ ਬਹੁਤ ਵੱਡੀ ਗਿਣਤੀ ਸੰਗਤਾਂ ਪਹੁੰਚੀਆਂ। ਸੋ ਸਾਰੇ ਨੌਜਵਾਨਾਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਬਾਬਾ ਜੀ ਕਿਰਪਾ ਕਰਨ, ਸਾਰਿਆਂ ਨੂੰ ਸ਼ਕਤੀ ਦੇਣ, ਕਿਉਂਕਿ ਇਹ ਸੇਵਾ ਦੇ ਨਾਲ ਜਿਹੜਾ ਫਲ ਇਹਨਾਂ ਨੂੰ ਨਸੀਬ ਹੋਣਾ ਉਹ ਆਪਾਂ ਉਹਦੇ ਬਾਰੇ ਕੋਈ ਬਿਆਨ ਹੀ ਨਹੀਂ ਕਰ ਸਕਦੇ ਜੋ ਕੁਛ ਸਾਨੂੰ ਇਹ ਸਤਿਗੁਰਾਂ ਵਾਲੀ ਝੋਲੀ ਵਿੱਚ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ।
ਸੋ ਜਿੱਥੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਸੇਵਾ ਲਗਾਤਾਰ ਚੱਲਦੀ ਆ ਰਹੀ ਹੈ, ਉੱਥੇ ਹੀ ਗੱਲਬਾਤ ਕਰਦੇ ਆ ਕਾਰ ਸੇਵਾ ਵਾਲੇ ਬਾਬਾ ਬਾਬਾ ਕੁਲਵੰਤ ਸਿੰਘ ਜੀ, ਜੋ ਦਿੱਲੀ ਵਾਲੇ ਕਾਰ ਸੇਵਾ ਵਾਲੇ ਬਾਬੇ ਨੇ। ਬਾਬਾ ਜੀ, ਕਿੰਨੇ ਦਿਨਾਂ ਤੋਂ ਤੁਸੀਂ ਸੇਵਾ ਕਰ ਰਹੇ ਹੋ, ਕਿੰਨੇ ਦਿਨਾਂ ਤੋਂ ਕੰਮ ਚੱਲ ਰਿਹਾ ਤੇ ਕਿੰਨੇ ਦਿਨ ਹੋਰ ਚੱਲੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਅੱਜ ਤੋਂ ਦਸ ਦਿਨ ਤੋਂ ਦਸ ਦਿਨ ਦੇ ਦਸ ਦਿਨ ਹੋ ਗਏ ਸੇਵਾ ਕਰਦਿਆਂ ਨੂੰ। ਨੌਜਵਾਨ ਵੀਰਾਂ ਦਾ, ਸਾਰੇ ਨੌਜਵਾਨਾਂ ਵੀਰਾਂ ਦਾ ਧੰਨਵਾਦ। ਬਾਬਾ ਕੀਰਤਪੁਰ ਸਾਹਿਬ, ਆਨੰਦਪੁਰ ਸਾਹਿਬ, ਰੋਪੜ, ਸਾਰੇ ਹਿਮਾਚਲ ਏਰੀਏ ਤੋਂ ਇਹ ਨੌਜਵਾਨ ਵੀਰ ਆਏ ਨੇ, ਜਿਹੜੇ ਵੀ ਡੰਗੇ ਦੀ ਸੇਵਾ ਚੱਲ ਰਹੀ ਆ। ਅੱਜ ਵੀ ਨੌਜਵਾਨ ਵੱਧ ਤੋਂ ਵੱਧ ਸੇਵਾ ਕਰਨ ਵਾਸਤੇ ਆਏ ਨੇ। ਇਹ ਇੱਕ ਸੌ ਚਾਲੀ ਫੁ ਜਿਹੜੇ ਚਾਲੀ ਪੰਤਾਲੀ ਫੁੱਟ ਮਿੱਟੀ ਪਾਈ। ਨੌਜਵਾਨ ਵੀਰਾਂ ਦਾ ਧੰਨਵਾਦ।
ਬਾਬਾ ਜੀ, ਡੰਗੇ 'ਚ ਕਿੰਨੀਆਂ ਕੁ ਬੋਰੀਆਂ ਇਸਤੇਮਾਲ ਕੀਤੀਆਂ ਗਈਆਂ?
ਵਾਹਿਗੁਰੂ। ਦੋ ਦੋ ਢਾਈ ਲੱਖ ਦੇ ਨੇੜੇ ਤੇੜੇ ਲੱਗ ਗਈ ਜਿਹੜੀ ਆਪਾਂ ਡੰਗੇ ਦੀ ਮਿੱਟੀ ਲਾਈ।
ਕਿਉਂਕਿ ਇਸ ਗੁਰੂ ਘਰ ਦੇ ਜੋ ਮੈਨੇਜਰ ਨੇ ਉਹ ਵੀ ਨੌਜਵਾਨ ਨੇ, ਮੈਨੇਜਰ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਨੇਜਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅਜਿਹੇ ਨੌਜਵਾਨਾਂ ਬਾਰੇ ਜਿਨ੍ਹਾਂ ਦੀ ਸੇਵਾ ਐਡੀ ਵੱਡੀ ਜੋ ਹੈ, ਇੱਕ ਹੋਕਾ ਮਾਰਿਆ ਤੇ ਨੌਜਵਾਨ ਇਕੱਠੇ ਹੋ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਨੌਜਵਾਨਾਂ ਦਾ, ਜਿਹੜੇ ਅਸੀਂ ਇੱਕ ਵੀਡੀਓ ਪਾਏ ਤੇ ਸਾਡੇ ਕੋਲ ਬਹੁਤ ਜ਼ਿਆਦਾ ਨੌਜਵਾਨ ਪੁੱਜੇ ਤੇ ਸਾਡਾ ਬਹੁਤ ਬੜਾ ਜੋ ਸੰਗਤ ਦਾ ਵੀ ਆਣੇ ਜਾਣੇ ਦਾ ਬਹੁਤ ਵੱਧ ਗਈ। ਸਾਡੇ ਕੋਲ ਪਾਰਕਿੰਗ ਦੀ ਵੀ ਸ਼ੋਰਟੇਜ ਸੀ ਬਹੁਤ ਜ਼ਿਆਦਾ ਤੇ ਸਾਡਾ ਰਸਤਾ ਵੀ ਬੈਠ ਗਿਆ ਤਾਂ ਉਹਦੇ ਵਿੱਚ ਨੌਜਵਾਨਾਂ ਨੇ ਬਹੁਤ ਯੋਗਦਾਨ ਪਾਇਆ ਤੇ ਸਾਡੀ ਹੁਣ ਪਾਰਕਿੰਗ ਵੀ ਖੁੱਲ੍ਹ ਗਈ ਹੈ ਤੇ ਅਸੀਂ ਉਹਦੇ ਬਾਅਦ ਬਾਬਾ ਜੀ ਕਾਰ ਸੇਵਾ ਵਾਲੇ ਡੰਗਾ ਵੀ ਲਾਣਗੇ ਪੱਕਾ।
ਸੋ ਜਿੱਥੇ ਨੌਜਵਾਨਾਂ ਨੇ ਸੇਵਾ ਕੀਤੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲੇ ਕੱਲੇ ਨੌਜਵਾਨ ਨੂੰ ਹੌਸਲਾ ਅਫਜ਼ਾਈ ਤੇ ਗੁਰੂ ਸਾਹਿਬ ਦੀ ਬਖਸ਼ੀ ਹੋਈ ਸਰੋਪਾ ਜੋ ਚਾਵਲਾ ਸਾਹਿਬ ਨੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਨੰਦਪੁਰ ਸਾਹਿਬ ਤੋਂ ਮੈਂਬਰ ਨੇ, ਉਹਨਾਂ ਨੇ ਕੱਲੇ ਕੱਲੇ ਨੌਜਵਾਨ ਨੂੰ ਸਰੋਪਾ ਵੀ ਦਿੱਤਾ ਤੇ ਨਾਲ ਹੀ ਪੰਥ ਦੀ ਜਿੱਥੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਉੱਥੇ ਹੀ ਨੌਜਵਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ, ਕਿਉਂਕਿ ਇਹਨਾਂ ਨੌਜਵਾਨਾਂ ਦੀ ਸੇਵਾ ਜੋ ਹੈ ਉਹ ਬਹੁਤ ਵੱਡੀ ਹੈ। ਕਿਤੇ ਨਾ ਕਿਤੇ ਜੈਕਾਰਿਆਂ ਦੀ ਆਵਾਜ਼ ਦੇ ਵਿੱਚ ਵੀ ਜਿੱਥੇ ਗੁਰੂ ਮਹਾਰਾਜ ਦਾ ਧੰਨਵਾਦ ਕੀਤਾ ਜਾ ਰਿਹਾ ਹੈ, ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਲਗਾਤਾਰ ਸੰਗਤ ਜੁੜਦੀ ਹੈ ਤੇ ਨਾਲ ਹੀ ਇਹਨਾਂ ਦੇ ਹੌਸਲੇ ਨੂੰ ਬੁਲੰਦ ਵੀ ਦੱਸਿਆ ਜਾਂਦਾ ਹੈ ਤੇ ਤਾਂ ਕਿ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਜੈਕਾਰਿਆਂ ਦੇ ਨਾਲ ਗੂੰਜ ਇੱਕ ਤਰ੍ਹਾਂ ਕਿਤੇ ਨਾ ਕਿਤੇ ਉੱਠਦੀ ਹੈ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੋਵੇਸ਼ ਲਟਾਵਾ, ਸ਼੍ਰੀ ਕੀਰਤਪੁਰ।